Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਸਿੰਘ। Lakhimpur ਖੀਰੀ ਘਟਨਾ ਦੀ ਲਗਾਤਾਰ ਪੂਰੀ ਦੁਨੀਆ ਭਰ ਦੇ ਵਿੱਚ ਨਿਖੇਧੀ ਕੀਤੀ ਜਾ ਰਹੀ ਹੈ ਤੇ ਬੀਜੇਪੀ ਦੇ ਉੱਤੇ ਲਗਾਤਾਰ ਵਰਿਆ ਜਾ ਰਿਹਾ ਹੈ। ਤੇ ਇੱਕ ਵੀਡੀਓ ਦਿਖਾਉਣ ਲੱਗਿਆ ਤੁਹਾਨੂੰ ਇਸ ਘਟਨਾ ਦੀ ਪੂਰੀ ਵੀਡੀਓ, ਪੂਰੀ ਵੀਡੀਓ ਦਿਖਾਉਣ ਲੱਗੇ ਇਸੇ ਘਟਨਾ ਦੀ, ਕਿਸ ਤਰ੍ਹਾਂ ਪੂਰੀ ਦਰਿੰਦਗੀ ਦੇ ਨਾਲ ਕਿਸਾਨਾਂ ਨੂੰ ਦਰੜਿਆ ਗਿਆ ਹੈ। ਸਭ ਤੋਂ ਪਹਿਲਾਂ ਦਿਖਾ ਰਿਹਾ ਇਹ ਵੀਡੀਓ, ਵੀਡੀਓ ਦੇਖੋ ਸਭ ਤੋਂ ਪਹਿਲਾਂ।
दूर रहो, दूर रहो, दूर रहो दादा, दूर रहो दादा, दूर रहो, थोड़ा दूर रहो। अरे हट उधर निकल, अंदर निकल जा। दूर जा, दूर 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 दूर। बेटा बच गयो बेटा, धीरे जा। दूर रहो, दूर रहो, दूर रहो दादा, दूर रहो दादा, दूर रहो, थोड़ा दूर रहो। अरे हट उधर निकल, अंदर निकल जा। दूर जा, दूर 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 दूर।
ਤਾਂ ਪੂਰੀ ਵੀਡੀਓ ਜਿਹੜੀ ਆ ਤੁਹਾਨੂੰ ਦਿਖਾ ਰਹੇ ਹਾਂ ਇਸ ਘਟਨਾਕ੍ਰਮ ਦੀ। Lakhimpur ਖੀਰੀ ਜੋ ਘਟਨਾਕ੍ਰਮ ਹੋਇਆ, ਕਿਸਾਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਕਿਸਾਨਾਂ ਦੇ ਉੱਤੇ ਬੜੀ ਦਰਿੰਦਗੀ ਦੇ ਨਾਲ ਇੱਕ ਥਾਰ ਗੱਡੀ ਚੜਾਈ ਜਾਂਦੀ ਹੈ, ਉਸ ਦੇ ਪਿੱਛੇ ਇੱਕ ਫੋਰਚੂਨਰ ਹੁੰਦੀ ਹੈ ਤੇ ਹੋਰ ਵੀ ਕਈ ਗੱਡੀਆਂ ਦਾ ਇੱਕ ਕਾਫਲਾ ਜਿਹੜਾ ਲਿਆਉਂਦਾ ਹੈ ਅਜੇ ਮਿਸ਼ਰਾ ਟੈਣੀ ਦਾ ਲੜਕਾ, ਅਜੇ ਮਿਸ਼ਰਾ ਟੈਣੀ ਦਾ ਲੜਕਾ ਮੋਨੂ ਮਿਸ਼ਰਾ, ਜਿਸ ਦੇ ਉੱਤੇ ਸਵਾਲ ਖੜੇ ਕੀਤੇ ਜਾ ਰਹੇ ਆ। ਮੁੱਖ ਦੋਸ਼ੀ ਹੈ ਜੋ ਇਸ ਸਾਰੀ ਘਟਨਾ ਦਾ, ਜਿਸ ਦੇ ਉੱਤੇ ਕਾਰਵਾਈ ਵੀ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ ਆ। ਹਾਲਾਂਕਿ ਪਰਚਾ ਕੱਟ ਦਿੱਤਾ ਗਿਆ ਹੈ, ਪ੍ਰਸ਼ਾਸਨ ਦੇ ਵੱਲੋਂ FIR ਦਰਜ ਕੀਤੀ ਗਈ ਹੈ ਤੇ ਗ੍ਰਿਫਤਾਰੀ ਨਹੀਂ ਕੀਤੀ ਗਈ, ਪਰ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ ਜੋ ਗਵਾਹੀ ਦਿੰਦੀ ਹੈ ਕਿ ਮੋਨੂ ਮਿਸ਼ਰਾ ਦੇ ਵੱਲੋਂ ਅਜਿਹਾ ਕੀਤਾ ਗਿਆ। ਕਿਸਾਨਾਂ ਨੂੰ ਬੜੀ ਦਰਿੰਦਗੀ ਦੇ ਨਾਲ ਕੁਚਲਿਆ ਗਿਆ ਇੱਕ ਗੱਡੀ ਦੇ ਥੱਲੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦਾ ਸਾਰੀ ਘਟਨਾ ਇਹ ਕਿਸ ਤਰੀਕੇ ਨਾਲ ਵਾਪਰੀ ਸੀ। ਕਿਸਾਨ ਸ਼ਾਂਤਮਈ ਤਰੀਕੇ ਨਾਲ ਵਾਪਸ ਜਾ ਰਹੇ ਸੀ, ਹੈਲੀਪੈਡ ਤੋਂ ਪ੍ਰੋਟੈਸਟ ਕਰਕੇ ਵਾਪਸ ਜਾ ਰਹੇ ਸੀ, ਪਰ ਬੜੀ ਦਰਿੰਦਗੀ ਦੇ ਨਾਲ ਕਿਸਾਨਾਂ ਨੂੰ ਕੁਚਲ ਦਿੱਤਾ ਜਾਂਦਾ ਹੈ, ਕੁਚਲ ਦਿੱਤਾ ਜਾਂਦਾ ਹੈ ਗੱਡੀ ਦੇ ਨਾਲ। ਗੱਡੀਆਂ ਦਾ ਕਾਫਲਾ ਆਉਂਦਾ ਹੈ ਤੇ ਥਾਰ ਗੱਡੀ ਸਭ ਤੋਂ ਅੱਗੇ ਹੁੰਦੀ ਹੈ, ਜਿਸ ਦੇ ਵਿੱਚ ਮੋਨੂ ਮਿਸ਼ਰਾ ਬੈਠੇ ਹੁੰਦੇ ਆ। ਮੋਨੂ ਮਿਸ਼ਰਾ ਭੱਜੇ ਵੀ ਨੇ ਉੱਥੋਂ, ਤੁਸੀਂ ਦੇਖੀਆਂ ਉਹ ਤਸਵੀਰਾਂ ਵੀ ਦੇਖੀਆਂ ਤੇ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ Pro Punjab TV ਦੇ ਉੱਤੇ। ਬੜੀ ਦਰਿੰਦਗੀ ਦੇ ਨਾਲ ਕਿਸਾਨਾਂ ਨੂੰ ਕੁਚਲਿਆ ਗਿਆ, ਕਿਸ ਤਰੀਕੇ ਦੇ ਨਾਲ ਇਨਸਾਨੀਅਤ ਜਿਹੜੀ ਆ ਅੰਦਰੋਂ ਮਰ ਚੁੱਕੀ ਸੀ ਕਿ ਆਮ ਜਿਹੜੇ ਕਿਸਾਨ ਨੇ, ਜਿਨ੍ਹਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ, ਉਹਨਾਂ ਨੂੰ ਕਿਵੇਂ ਕੁਚਲਿਆ ਗਿਆ, ਕਿਵੇਂ ਮਾਰਿਆ ਗਿਆ ਬੜੀ ਦਰਿੰਦਗੀ ਦੇ ਨਾਲ। ਹਾਲਾਂਕਿ ਪੂਰੇ ਦੁਨੀਆ ਦੇ ਵਿੱਚ ਇਸ ਦੀ ਨਿਖੇਧੀ ਕੀਤੀ ਜਾ ਰਹੀ ਹੈ, ਪੂਰੀ ਦੁਨੀਆ ਦੇ ਵਿੱਚ ਆਖਿਆ ਜਾ ਰਿਹਾ ਹੈ ਕਿ ਕੀ ਇਨਸਾਨੀਅਤ ਨਹੀਂ ਸੀ ਇਹਨਾਂ ਲੋਕਾਂ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ, ਉਹ ਵੀ ਕਿਸਾਨਾਂ ਦੇ ਉੱਤੇ। ਕੋਈ ਅੱਤਵਾਦੀ ਨਹੀਂ ਸੀਗੇ, ਉਹ ਕਿਸਾਨ ਸੀਗੇ, ਦੇਸ਼ ਦੇ ਅੰਨਦਾਤੇ ਸੀਗੇ। ਘਰ ਦੇ ਵਿੱਚ ਰੋਟੀ ਪੱਕਦੀ ਹੈ ਤਾਂ ਅੰਨਦਾਤੇ ਨੂੰ ਯਾਦ ਕੀਤਾ ਜਾਂਦਾ ਹੈ ਕਿ ਇਹ ਫਸਲ ਉਹਨਾਂ ਦੇ ਖੇਤਾਂ 'ਚੋਂ ਆਉਂਦੀ ਹੈ, ਇਹ ਫਸਲ ਇੱਕ ਕਿਸਾਨ ਦੇ ਖੇਤ 'ਚੋਂ ਆਉਂਦੀ ਹੈ, ਇਹ ਰੋਟੀ ਉੱਥੋਂ ਆਉਂਦੀ ਆ ਤੇ ਰੋਟੀ ਹਰ ਇਨਸਾਨ ਖਾਂਦਾ ਹੈ। ਤੇ ਕੀ ਮੋਨੂ ਮਿਸ਼ਰਾ ਰੋਟੀ ਨਹੀਂ ਖਾਂਦੇ? ਇਹ ਸਵਾਲ ਜਿਹੜਾ ਕਿਸਾਨ ਕਰ ਰਹੇ ਆ। ਕਿਸਾਨ ਕਹਿ ਰਹੇ ਆ ਜ਼ਮੀਰਾਂ ਮਰੀਆਂ ਹੋਈਆਂ ਸੀ, ਇਨਸਾਨੀਅਤ ਮਰ ਗਈ ਸੀ ਜਦੋਂ ਅਜਿਹਾ ਕਦਮ ਚੁੱਕਿਆ ਗਿਆ। ਆਖਰ ਕੀ ਹੋਇਆ ਸੀ? ਸਿਰਫ ਪ੍ਰੋਟੈਸਟ ਕਰ ਰਹੇ ਸੀ ਕਿਸਾਨ ਸ਼ਾਂਤਮਈ ਤਰੀਕੇ ਨਾਲ। ਕਿਸਾਨ ਗੋਲੀਆਂ ਨਹੀਂ ਸੀ ਚਲਾ ਰਹੇ, ਕਿਸਾਨ ਅੱਤਵਾਦ ਨਹੀਂ ਸੀ ਫੈਲਾ ਰਹੇ, ਕਿਸਾਨ ਤਾਂ ਪ੍ਰੋਟੈਸਟ ਕਰ ਰਹੇ ਸੀ ਸ਼ਾਂਤਮਈ ਤਰੀਕੇ ਨਾਲ। ਜੇ ਪ੍ਰੋਟੈਸਟ ਕਰਨ ਦਾ ਵੀ ਇਸ ਦੇਸ਼ ਦੇ ਵਿੱਚ ਹੱਕ ਨਹੀਂ ਆ, ਸੰਵਿਧਾਨਕ ਹੱਕ ਨਹੀਂ ਆ, ਬੇਸ਼ੱਕ ਸੰਵਿਧਾਨ ਹੱਕ ਦਿੰਦਾ, ਪਰ ਇਸ ਤਰੀਕੇ ਨਾਲ ਲੱਗ ਰਿਹਾ ਹੈ ਕਿ ਯੋਗੀ ਸਰਕਾਰ ਦੇ ਵਿੱਚ, ਯੂਪੀ ਸਰਕਾਰ ਦੇ ਵਿੱਚ ਇਹ ਹੱਕ ਨਹੀਂ ਆ, ਬੀਜੇਪੀ ਦੀ ਸਰਕਾਰ ਦੇ ਵਿੱਚ ਇਹ ਹੱਕ ਨਹੀਂ ਆ ਕਿ ਤੁਸੀਂ ਸੰਵਿਧਾਨਕ ਤੌਰ ਤੇ ਪ੍ਰੋਟੈਸਟ ਵੀ ਨਹੀਂ ਕਰ ਸਕਦੇ। ਤੇ ਪੂਰੇ ਘਟਨਾਕ੍ਰਮ ਦਾ ਇਹ ਵੀਡੀਓ ਸਾਹਮਣੇ ਆਇਆ ਜਿਸ ਦੇ ਵਿੱਚ ਕਿਸਾਨ ਸ਼ਾਂਤਮਈ ਤਰੀਕੇ ਨਾਲ ਅੱਗੇ ਵਧ ਰਹੇ ਆ ਤੇ ਪਿੱਛੋਂ ਗੱਡੀਆਂ ਦਾ ਕਾਫਲਾ ਮੋਨੂ ਮਿਸ਼ਰਾ ਲੈ ਕੇ ਆਉਂਦੇ ਆ ਤੇ ਕਿਸਾਨਾਂ ਨੂੰ ਦਰੜ ਦਿੰਦੇ ਆ। ਪੂਰੀ ਵੀਡੀਓ ਪੂਰੇ ਘਟਨਾਕ੍ਰਮ ਦੀ ਤੁਹਾਨੂੰ ਦਿਖਾ ਰਹੇ ਹਾਂ, ਇੱਕ ਵਾਰ ਫਿਰ ਤੋਂ ਵੀਡੀਓ ਦਿਖਾਉਂਦੇ ਆ ਤੁਹਾਨੂੰ।
दूर जा, दूर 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 दूर। बेटा बच गयो, बेटा धीरे जा। दूर रहो, दूर रहो, दूर रहो दादा, दूर रहो दादा, दूर रहो, जरा दूर रहो। अरे हट उधर निकल, अंदर निकल यार। दूर जा, दूर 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 दूर। बेटा बच गयो, बेटा धीरे जा। दूर रहो, दूर रहो, दूर रहो दादा, दूर रहो दादा, दूर रहो, जरा दूर रहो। अरे हट उधर निकल, अंदर निकल यार।
दूर जा, दूर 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 दूर।
ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਇਸ ਪੂਰੇ ਘਟਨਾਕ੍ਰਮ ਦੀਆਂ। ਬੇਸ਼ੱਕ ਹੋਰ ਵੀ ਵੀਡੀਓਜ਼ ਜੋ ਹੈ ਵਾਇਰਲ ਹੋ ਰਹੀਆਂ ਸੀ, ਪਰ ਪੂਰੀ ਵੀਡੀਓ ਜਿਹੜੀ ਆ ਅਨਕਟ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਤੇ ਇਸ ਵੀਡੀਓ ਦੇ ਵਿੱਚ ਹਰ ਇੱਕ ਤਸਵੀਰ ਉਹ ਜੋ ਰਿਕਾਰਡ ਹੋਈ ਆ, ਤੁਸੀਂ ਦੇਖ ਸਕਦੇ ਹੋ ਮੋਨੂ ਮਿਸ਼ਰਾ ਦੇ ਵੱਲੋਂ ਕਿਸ ਤਰੀਕੇ ਨਾਲ ਬੜੀ ਬੇਰਹਿਮੀ ਦੇ ਨਾਲ ਇਹਨਾਂ ਕਿਸਾਨਾਂ ਦਾ ਕਤਲ ਕਰ ਦਿੱਤਾ ਗਿਆ। ਚਾਰ ਕਿਸਾਨ ਜੋ ਨੇ ਇਸ ਪੂਰੇ ਘਟਨਾਕ੍ਰਮ ਦੌਰਾਨ ਸ਼ਹੀਦ ਹੋਏ ਨੇ, ਇੱਕ ਪੱਤਰਕਾਰ ਵੀ ਸ਼ਹੀਦ ਹੋਏ ਨੇ ਤੇ ਦੂਜੇ ਪਾਸੇ ਬੀਜੇਪੀ ਦੇ ਵਰਕਰ ਜਿਹੜੇ ਸੀਗੇ, ਜਿਹੜੇ ਮੋਨੂ ਮਿਸ਼ਰਾ ਦੇ ਸਾਥੀ ਸੀ, ਉਹ ਵੀ ਮਾਰੇ ਗਏ ਨੇ ਇਸ ਘਟਨਾਕ੍ਰਮ ਦੌਰਾਨ। ਹਾਲਾਂਕਿ ਪੂਰੀ ਦੁਨੀਆ 'ਚ ਨਿਖੇਧੀ ਹੋ ਰਹੀ ਆ, ਪਰ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਆਖਿਆ ਜਾਂਦਾ ਹੈ, ਵਿਰੋਧੀ ਧਿਰਾਂ ਆਖ ਰਹੀਆਂ ਨੇ ਜਾਂ ਕਿਸਾਨ ਆਖ ਰਹੇ ਆ ਕਿ ਜੇ ਮੋਨੂ ਮਿਸ਼ਰਾ ਦੇ ਪਰਿਵਾਰ ਦੇ ਨਾਲ ਅਜਿਹਾ ਹੋਇਆ ਹੁੰਦਾ, ਜੇ ਅਜੇ ਮਿਸ਼ਰਾ ਟੈਣੀ ਦਾ ਲੜਕਾ ਹੁੰਦਾ ਜੋ ਇਸ ਘਟਨਾਕ੍ਰਮ ਦੌਰਾਨ ਮਾਰਿਆ ਜਾਂਦਾ, ਜਾਂ ਕੋਈ ਅਜਿਹੀ ਘਟਨਾ ਕਿਸੇ ਬੀਜੇਪੀ ਲੀਡਰ ਦੇ ਪਰਿਵਾਰ ਨਾਲ ਹੁੰਦੀ, ਤਾਂ ਸਭ ਤੋਂ ਪਹਿਲਾਂ ਗ੍ਰਿਫਤਾਰੀਆਂ ਹੋਣੀਆਂ ਸੀ, FIR ਤਾਂ ਫੇਰ ਦਰਜ ਹੋਣੀ ਸੀ। ਪਰ FIR ਤਾਂ ਦਰਜ ਹੋ ਗਈ ਹੈ, ਪਰ ਹਲੇ ਤੱਕ ਗ੍ਰਿਫਤਾਰੀ ਨਹੀਂ ਹੋਈਗੀ, ਹਲੇ ਤੱਕ ਗ੍ਰਿਫਤਾਰੀ ਨਹੀਂ ਹੋਈਗੀ। ਤੇ ਵਿਰੋਧੀ ਧਿਰਾਂ ਲਗਾਤਾਰ ਇਹ ਆਖ ਰਹੀਆਂ ਨੇ ਜੇ ਗ੍ਰਿਫਤਾਰੀ ਨਹੀਂ ਹੋਊਗੀ ਤਾਂ ਅਸੀਂ ਪ੍ਰੋਟੈਸਟ ਕਰਾਂਗੇ, ਵਿਰੋਧੀ ਧਿਰਾਂ ਆਖ ਰਹੀਆਂ ਨੇ। ਕਾਂਗਰਸ ਦੀ ਗੱਲ ਕਰ ਲਈਏ, ਪੰਜਾਬ ਕਾਂਗਰਸ ਨੇ ਆਖਿਆ ਕਿ ਕੱਲ ਅਸੀਂ ਪ੍ਰੋਟੈਸਟ ਕਰਾਂਗੇ, ਚੰਡੀਗੜ੍ਹ ਤੋਂ ਲੈ ਕੇ ਮੋਹਾਲੀ ਤੋਂ ਜੋ ਹੈ ਯੂਪੀ ਤੱਕ ਮਾਰਚ ਕੀਤਾ ਜਾਊਗਾ, ਗੱਡੀਆਂ ਦਾ ਕਾਫਲਾ ਜਾਊਗਾ। ਅਜਿਹਾ ਨਵਜੋਤ ਸਿੰਘ ਸਿੱਧੂ ਨੇ ਆਖਿਆ ਸੀ ਜੇ ਗ੍ਰਿਫਤਾਰੀ ਨਹੀਂ ਹੁੰਦੀ ਮੋਨੂ ਮਿਸ਼ਰਾ ਜੋ ਨੇ ਅਜੇ ਮਿਸ਼ਰਾ ਟੈਣੀ ਦੇ ਲੜਕੇ, ਜੋ ਇਸ ਪੂਰੀ ਘਟਨਾ ਨੂੰ ਜਿਨ੍ਹਾਂ ਨੇ ਅੰਜਾਮ ਦਿੱਤਾ ਸੀ ਮੋਨੂ ਮਿਸ਼ਰਾ, ਜੇ ਉਸ ਵਿਅਕਤੀ ਦੀ ਗ੍ਰਿਫਤਾਰੀ ਨਹੀਂ ਹੁੰਦੀ ਤਾਂ ਨਵਜੋਤ ਸਿੰਘ ਸਿੱਧੂ ਕਹਿ ਰਹੇ ਸੀ ਅਸੀਂ ਮਾਰਚ ਕਰਾਂਗੇ। ਪਰ ਜਿਸ ਤਰੀਕੇ ਨਾਲ ਆਖਿਆ ਜਾ ਰਿਹਾ ਕਿਸਾਨ ਜਥੇਬੰਦੀਆਂ ਦੇ ਵੱਲੋਂ, ਵਿਰੋਧੀ ਧਿਰਾਂ ਦੇ ਵੱਲੋਂ ਕਿ ਜੇ ਅਜਿਹਾ ਕਿਸੇ ਬੀਜੇਪੀ ਦੇ ਲੀਡਰ ਦੇ ਨਾਲ ਹੁੰਦਾ, ਉਸ ਦੇ ਪਰਿਵਾਰ ਦੇ ਨਾਲ ਹੁੰਦਾ, ਤਾਂ ਸਭ ਤੋਂ ਪਹਿਲਾਂ ਗ੍ਰਿਫਤਾਰੀ ਹੋਣੀ ਸੀ, ਫਿਰ ਪਰਚੇ ਦਰਜ ਹੋਣੇ ਸੀ। ਪਰ ਪਰਚੇ ਤਾਂ ਦਰਜ ਹੋਏ ਨੇ, ਦਬਾਅ ਦੇ ਅਧੀਨ ਕਿਸਾਨਾਂ ਨੇ ਪ੍ਰੋਟੈਸਟ ਕੀਤਾ, ਵਿਰੋਧੀ ਧਿਰਾਂ ਨੇ ਪ੍ਰੋਟੈਸਟ ਕੀਤਾ, ਇਸ ਕਰਕੇ ਪਰਚੇ ਤਾਂ ਦਰਜ ਕੀਤੇ ਗਏ ਨੇ, ਪਰ ਹਾਲੇ ਤੱਕ ਨਾ ਤਾਂ ਅਸਤੀਫਾ ਲਿਆ ਗਿਆ ਅਜੇ ਮਿਸ਼ਰਾ ਟੈਣੀ ਦਾ ਜਿਸ ਦੀ ਮੰਗ ਕਰ ਰਹੇ ਨੇ ਕਿਸਾਨ, ਤੇ ਨਾ ਹੀ ਕੋਈ ਵੱਡੀ ਕਾਰਵਾਈ ਕੀਤੀ ਗਈ ਆ, ਨਾ ਹੀ ਦੋਸ਼ੀ ਜੋ ਨੇ ਗ੍ਰਿਫਤਾਰ ਕੀਤੇ ਗਏ ਨੇ। ਕੀ ਪੁਲਿਸ ਦੇ ਉੱਤੇ ਇੰਨਾ ਦਬਾਅ ਕਿ ਦੋਸ਼ੀ ਗ੍ਰਿਫਤਾਰ ਵੀ ਨਹੀਂ ਕੀਤੇ ਜਾ ਰਹੇ? ਪੁਲਿਸ ਵਿਰੋਧੀ ਧਿਰਾਂ ਨੂੰ ਰੋਕ ਰਹੀ ਹੈ, ਉਹਨਾਂ ਨੁਮਾਇੰਦਿਆਂ ਨੂੰ ਰੋਕ ਰਹੀ ਹੈ ਜੋ ਜਿੱਤੇ ਹੋਏ ਨੁਮਾਇੰਦੇ ਆ, ਜੋ ਅੰਦਰ ਪ੍ਰੋਟੈਸਟ ਕਰਨ ਨਹੀਂ ਜਾ ਸਕਦੇ। ਆਮ ਲੋਕਾਂ ਦਾ ਹਾਲ ਕੀ ਹੋਊਗਾ ਜਦੋਂ ਨੁਮਾਇੰਦਿਆਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਯੂਪੀ ਦੇ, ਤਾਂ ਆਮ ਲੋਕਾਂ ਦਾ ਕੀ ਹਾਲ ਹੋਊਗਾ? ਹੋਰ ਵੀ ਜੇ ਗੱਲ ਕਰ ਲਈਏ, ਕਿਸਾਨ ਲੀਡਰਸ ਵੀ ਅੰਦਰ ਗਏ ਸੀ, ਗੁਰਨਾਮ ਸਿੰਘ ਚੜੂਨੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਤੇ 24 ਘੰਟੇ ਹੋ ਗਏ ਨੇ, ਹਲੇ ਤੱਕ ਪਤਾ ਨਹੀਂ ਲੱਗ ਸਕਿਆ ਗੁਰਨਾਮ ਸਿੰਘ ਚੜੂਨੀ ਕਿੱਥੇ ਨੇ। ਤਾਂ ਵੱਖ-ਵੱਖ ਨੌਜਵਾਨਾਂ ਨੂੰ ਵੀ ਹਿਰਾਸਤ 'ਚ ਲਿਆ ਜਾ ਰਿਹਾ ਤੇ ਪੂਰਾ ਘਟਨਾਕ੍ਰਮ ਕਿਵੇਂ ਵਾਪਰਿਆ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਸ਼ਾਂਤਮਈ ਤਰੀਕੇ ਨਾਲ ਕਿਸਾਨ ਜਾ ਰਹੇ ਸੀ, ਪਿੱਛੋਂ ਗੱਡੀ ਆਉਂਦੀ ਹੈ। ਇਹ ਅਨਕਟ ਵੀਡੀਓ ਆ ਉਸ ਘਟਨਾਕ੍ਰਮ ਦੀ, ਅਨਕਟ ਵੀਡੀਓ ਉਸ ਘਟਨਾਕ੍ਰਮ ਦੀ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕਿਸਾਨਾਂ ਨੂੰ ਦਰੜਦੀ ਗਈ ਹੈ ਇਹ ਗੱਡੀ, ਪੂਰਾ ਘਟਨਾਕ੍ਰਮ ਕਿਵੇਂ ਵਾਪਰਿਆ।
दूर जा, दूर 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 दूर।
गाड़ी बची।
बेटा बच गयो। बेटा धीरे जा। दूर रहो, दूर रहो, दूर रहो दादा, दूर रहो दादा, दूर रहो, थोड़ा दूर रहो। अरे हट उधर निकल, अंदर निकल यार। दूर जा, दूर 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 दूर।
गाड़ी बची।
बेटा बच गयो। बेटा धीरे जा। दूर रहो, दूर रहो, दूर रहो दादा, दूर रहो दादा, दूर रहो, थोड़ा दूर रहो। अरे हट उधर निकल, अंदर निकल यार। दूर जा, दूर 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 दूर।
गाड़ी बची।
बेटा बच गयो। बेटा धीरे जा। दूर रहो, दूर रहो, दूर रहो दादा, दूर रहो दादा, दूर रहो, थोड़ा दूर रहो। अरे हट उधर निकल, अंदर निकल यार। दूर जा, दूर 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 दूर।
गाड़ी बची।
बेटा बच गयो। बेटा धीरे जा। दूर रहो, दूर रहो, दूर रहो दादा, दूर रहो दादा, दूर रहो, थोड़ा दूर रहो। अरे हट उधर निकल, अंदर निकल यार। दूर जा, दूर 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 दूर।
गाड़ी बची।
बेटा बच गया। बेटा धीरे जा।
ਤਾਂ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਪੂਰੇ ਘਟਨਾਕ੍ਰਮ ਦੀਆਂ, ਕਿਵੇਂ ਇਹ ਘਟਨਾ ਵਾਪਰੀ, ਕਿਵੇਂ ਕਿਸਾਨ ਸ਼ਾਂਤਮਈ ਪ੍ਰੋਟੈਸਟ ਕਰਕੇ ਹੈਲੀਪੈਡ ਤੋਂ ਵਾਪਸ ਜਾ ਰਹੇ ਸੀ। ਹੈਲੀਪੈਡ ਦੇ ਉੱਤੇ ਆਉਣਾ ਸੀ ਸੂਬੇ ਦੇ ਡਿਪਟੀ ਸੀਐਮ ਨੇ, ਡਿਪਟੀ ਸੀਐਮ ਨੇ ਆਉਣਾ ਸੀ, ਪਰ ਰੂਟ ਡਾਇਵਰਟ ਕਰ ਦਿੱਤਾ ਗਿਆ ਸੀ ਤੇ ਕਿਸਾਨ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰਕੇ ਵਾਪਸ ਜਾ ਰਹੇ ਸੀ। ਜਦੋਂ ਮੋਨੂ ਮਿਸ਼ਰਾ ਆਪਣੇ ਸਾਥੀਆਂ ਦੇ ਨਾਲ ਗੱਡੀਆਂ ਦਾ ਕਾਫਲਾ ਲੈ ਕੇ ਉੱਥੇ ਪਹੁੰਚਦੇ ਆ ਤੇ ਕਿਸਾਨਾਂ ਨੂੰ ਦਰੜਦੇ ਹੋਏ ਅੱਗੇ ਲੰਘ ਜਾਂਦੇ ਆ ਤੇ ਉੱਥੇ ਫਾਇਰਿੰਗ ਹੁੰਦੀ ਹੈ, ਉਸ ਤੋਂ ਬਾਅਦ ਭੱਜ ਜਾਂਦੇ ਨੇ। ਫਾਇਰਿੰਗ ਕਰਦੇ ਮੋਨੂ ਮਿਸ਼ਰਾ ਉੱਥੋਂ ਭੱਜਦੇ ਨੇ, ਪਰ ਹਾਲੇ ਤੱਕ ਕੋਈ ਵੀ ਕਾਰਵਾਈ ਯੂਪੀ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ। ਯੂਪੀ ਪੁਲਿਸ ਨੇ ਬੇਸ਼ੱਕ ਪਰਚਾ ਦਰਜ ਕੀਤਾ, ਪਰ ਕਾਰਵਾਈ ਨਹੀਂ ਕੀਤੀ ਗਈ, ਜਿਸ ਨੂੰ ਲੈ ਕੇ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਹਰ ਇੱਕ ਜੇ ਗੱਲ ਕਰ ਲਈਏ ਵਿਰੋਧੀ ਧਿਰ ਦੇ ਵੱਲੋਂ ਵੀ ਕੀਤਾ ਜਾ ਰਿਹਾ ਹੈ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ, ਤੇ ਆਮ ਨਾਗਰਿਕ ਜੋ ਨੇ, ਆਮ ਨਾਗਰਿਕਾਂ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਡਰ ਬਣਿਆ ਹੋਇਆ, ਨਿਖੇਧੀ ਕੀਤੀ ਜਾ ਰਹੀ ਆ। ਆਖਰ ਰਾਮ ਰਾਜ ਦੇ ਵਿੱਚ ਕੀ ਹੋ ਰਿਹਾ? ਯੋਗੀ ਰਾਜ ਰਾਮ ਰਾਜ ਕਿਹਾ ਜਾਂਦਾ ਤੇ ਇਸ ਰਾਮ ਰਾਜ ਦੇ ਵਿੱਚ ਹੋ ਕੀ ਰਿਹਾ? ਇਹ ਅਜਿਹੇ ਸਵਾਲ ਜੋ ਨੇ ਕਿਸਾਨ ਜਥੇਬੰਦੀਆਂ ਖੜੇ ਕਰ ਰਹੀਆਂ ਨੇ ਕਿ ਲੋਕਤੰਤਰ ਹੈ ਦੇਸ਼ ਦੇ ਵਿੱਚ, ਕਿ ਲੋਕਤੰਤਰ ਨਾਂ ਦੀ ਚੀਜ਼ ਹੈ? ਵਿਰੋਧੀ ਧਿਰਾਂ ਆਖ ਰਹੀਆਂ ਨੇ ਕਿ ਲੋਕਤੰਤਰ ਨਹੀਂ ਸਗੋਂ ਡੰਡਾ ਤੰਤਰ ਚਲਾ ਰਹੇ ਨੇ ਯੋਗੀ ਤੇ ਮੋਦੀ। ਲੋਕਤੰਤਰ ਦੇ ਵਿੱਚ ਡੰਡਾ ਤੰਤਰ ਚਲਾਇਆ ਜਾ ਰਿਹਾ ਤੇ ਲੋਕਾਂ ਨੂੰ ਡਰਾ ਰਹੀ ਹੈ ਬੀਜੇਪੀ, ਅਜਿਹਾ ਕਾਂਗਰਸ ਦੇ ਲੀਡਰਸ ਆਖ ਰਹੇ ਆ, ਅਜਿਹਾ ਵਿਰੋਧੀ ਧਿਰਾਂ ਆਖ ਰਹੀਆਂ ਨੇ ਤੇ ਕਿਸਾਨ ਜਥੇਬੰਦੀਆਂ ਲਗਾਤਾਰ ਵਰ ਰਹੀਆਂ ਨੇ ਇਸ ਘਟਨਾਕ੍ਰਮ ਨੂੰ ਲੈ ਕੇ। ਰਕੇਸ਼ ਟਿਕੈਤ ਨੇ ਵੀ ਆਖਿਆ ਕਿ ਉਦੋਂ ਤੱਕ ਅੰਦੋਲਨ ਸਮਾਪਤ ਨਹੀਂ ਹੋਊਗਾ ਜਦੋਂ ਤੱਕ ਗ੍ਰਿਫਤਾਰੀਆਂ ਨਹੀਂ ਹੋਣਗੀਆਂ। ਜਦੋਂ ਤੱਕ ਗ੍ਰਿਫਤਾਰੀਆਂ ਨਹੀਂ ਹੋਣਗੀਆਂ ਦੋਸ਼ੀਆਂ ਦੀਆਂ, ਉਦੋਂ ਤੱਕ ਅੰਦੋਲਨ ਸਮਾਪਤ ਨਹੀਂ ਹੋਊਗਾ, ਅੰਦੋਲਨ ਹੋਰ ਤਿੱਖਾ ਹੋ ਸਕਦਾ, ਅਜਿਹਾ ਰਕੇਸ਼ ਟਿਕੈਤ ਹੋਰਾਂ ਨੇ ਵੀ ਅੱਜ ਟਵੀਟ ਕੀਤਾ ਹੈ। ਕੱਲ੍ਹ ਨੂੰ ਪੰਜਾਬ ਕਾਂਗਰਸ ਵੀ ਜੋ ਹੈ, ਕੱਲ੍ਹ ਨੂੰ ਪੰਜਾਬ ਕਾਂਗਰਸ
बेटा बच गया। बेटा धीरे जा। दूर रहो, दूर रहो, दूर रहो दादा, दूर रहो दादा, दूर रहो दादा, दूर रहो। ए हट उधर निकल, अंदर निकल यार। दूर जा, दूर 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 दूर।
गाड़ी बची।
बेटा बच गया। बेटा धीरे जा।
दूर रहो, दूर रहो, दूर रहो दादा, दूर रहो दादा, दूर रहो, थोड़ा दूर रहो। ए हट उधर निकल, अंदर निकल यार। दूर जा, दूर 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 दूर। बेटा बच गयो। बेटा धीरे जा। दूर रहो, दूर रहो, दूर रहो दादा, दूर रहो दादा, दूर रहो, थोड़ा दूर रहो। ए हट उधर निकल, अंदर निकल यार।
ਤਾਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਬੜੀ ਦਰਿੰਦਗੀ ਦੇ ਨਾਲ ਕਿਸਾਨਾਂ ਨੂੰ ਦਰੜਿਆ ਗਿਆ ਮੋਨੂ ਮਿਸ਼ਰਾ ਦੇ ਵੱਲੋਂ। ਇਹ ਤਸਵੀਰਾਂ ਗਵਾਹੀ ਭਰਦੀਆਂ ਨੇ ਕਿ ਅਜੇ ਮਿਸ਼ਰਾ ਟਹਿਣੀ ਦੇ ਲੜਕੇ ਮੋਨੂ ਮਿਸ਼ਰਾ ਕਿਵੇਂ ਆਪਣੇ ਸਾਥੀਆਂ ਦੇ ਨਾਲ ਉਸ ਥਾਂ ਦੇ ਉੱਤੇ ਆਉਂਦੇ ਨੇ ਜਿੱਥੋਂ ਕਿਸਾਨ ਪ੍ਰੋਟੈਸਟ ਕਰਕੇ ਵਾਪਸ ਜਾ ਰਹੇ ਸੀ। ਤਕੂਨੀਆ ਪਿੰਡ ਦੇ ਵਿੱਚ ਪ੍ਰੋਟੈਸਟ ਕਰ ਰਹੇ ਸੀ ਕਿਸਾਨ, ਹੈਲੀਪੈਡ ਤੋਂ ਵਾਪਸ ਜਾ ਰਹੇ ਸੀ, ਪਰ ਕਿਸਾਨਾਂ ਨੂੰ ਬੜੀ ਦਰਿੰਦਗੀ ਦੇ ਨਾਲ ਦਰੜ ਦਿੱਤਾ ਗਿਆ। ਕੋਈ ਡਰ ਨਹੀਂ ਸੀ, ਕੋਈ ਭੈ ਨਹੀਂ ਸੀ। ਕਈ ਪੁਲਿਸ ਮੁਲਾਜ਼ਮ ਵੀ ਉੱਥੇ ਮੌਜੂਦ ਸੀ, ਪੁਲਿਸ ਪ੍ਰਸ਼ਾਸਨ ਮੌਜੂਦ ਸੀ, ਪਰ ਫਾਇਰਿੰਗ ਕਰਦਾ ਹੋਇਆ ਇੱਕ ਵਿਅਕਤੀ ਉੱਥੋਂ ਚਲਾ ਜਾਂਦਾ। ਕਿਤੇ ਨਾ ਕਿਤੇ ਸ਼ਹਿ ਸੀ, ਪਾਵਰ ਦਾ ਨਸ਼ਾ ਸੀ, ਸੱਤਾ ਦਾ ਨਸ਼ਾ ਸੀ। ਅਜਿਹੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਤੇ ਮੰਗ ਕੀਤੀ ਜਾ ਰਹੀ ਹੈ ਕਿ ਮੋਨੂ ਮਿਸ਼ਰਾ ਦੀ ਗ੍ਰਿਫਤਾਰੀ ਪਾਈ ਜਾਵੇ। ਹਾਲੇ ਤੱਕ ਗ੍ਰਿਫਤਾਰੀ ਨਹੀਂ ਹੋਈ ਆ। ਇਸ ਦੇਸ਼ ਦੇ ਵਿੱਚ ਕਿਹਾ ਜਾਂਦਾ ਕਿ ਬਹੁਤ ਵੱਡਾ ਸੰਵਿਧਾਨ ਆ, ਭਾਰਤ ਦਾ ਸਭ ਤੋਂ ਵੱਡਾ ਸੰਵਿਧਾਨ ਆ, ਪੂਰੀ ਦੁਨੀਆ ਦੇ ਦੇਸ਼ਾਂ ਦੇ ਵਿੱਚੋਂ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼, ਸਭ ਤੋਂ ਵੱਡਾ ਸੰਵਿਧਾਨਿਕ ਦੇਸ਼ ਕਿਹਾ ਜਾਂਦਾ ਹੈ ਭਾਰਤ ਨੂੰ। ਪਰ ਵੱਡੇ ਸੰਵਿਧਾਨ ਹੋਣ ਦੇ ਨਾਲ ਕੀ ਕਾਰਵਾਈ ਹੋ ਰਹੀ ਆ ਦੋਸ਼ੀਆਂ ਦੇ ਉੱਤੇ? ਦੇਸ਼ ਦੇ ਵਿੱਚ ਅੰਨਦਾਤੇ ਦਾ ਕੀ ਹਾਲ ਆ? ਵਿਰੋਧੀ ਧਿਰਾਂ ਨੂੰ ਵੀ ਜੇ ਪ੍ਰੋਟੈਸਟ ਕਰ ਰਹੀਆਂ ਨੇ, ਐਂਟਰ ਨਹੀਂ ਕਰਨ ਦਿੱਤਾ ਜਾ ਰਿਹਾ ਅੱਜ ਯੂਪੀ ਦੇ ਵਿੱਚ, ਤਾਂ ਆਮ ਨਾਗਰਿਕ ਕਿੱਥੋਂ ਸੁਰੱਖਿਅਤ ਹੈ ਇਸ ਦੇਸ਼ ਦੇ ਵਿੱਚ? ਆਮ ਨਾਗਰਿਕਾਂ ਨੂੰ ਗੱਡੀਆਂ ਦੇ ਥੱਲੇ ਕੁਚਲਿਆ ਜਾ ਰਿਹਾ। ਤਾਂ ਤਸਵੀਰਾਂ ਗਵਾਹੀ ਭਰ ਰਹੀਆਂ ਨੇ ਕਿ ਕਿਵੇਂ ਕਿਸਾਨਾਂ ਦੇ ਉੱਤੇ ਅਤਿਆਚਾਰ ਹੋ ਰਿਹਾ।
दूर जा, दूर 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 दूर। बेटा बच गयो। बेटा धीरे जा। दूर रहो, दूर रहो, दूर रहो दादा, दूर रहो दादा, दूर रहो, थोड़ा दूर रहो। ए हट उधर निकल, अंदर निकल यार।
दूर जा, दूर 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 दूर। बेटा बच गयो। बेटा धीरे जा। दूर रहो, दूर रहो, दूर रहो दादा, दूर रहो दादा, दूर रहो, थोड़ा दूर रहो। अरे हट उधर निकल, अंदर निकल यार। दूर जा, दूर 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 दूर। बेटा बच गयो।